ਹਲਕਾ ਭੋਆ ਦੇ ਨੇੜਲੇ ਪਿੰਡਾਂ 'ਚ ਆਈ ਹੜ੍ਹਾਂ ਨੂੰ ਲੈ ਕੇ ਅੱਜ MP ਸੁਖਜਿੰਦਰ ਸਿੰਘ ਰੰਧਾਵਾ ਦੇ ਵੱਲੋਂ ਦੌਰਾ ਕੀਤਾ ਗਿਆ ਹੈ। ਉੱਥੇ ਉਹਨਾਂ ਦੇ ਨਾਲ ਇਸ ਮੌਕੇ ਤੇ ਸਾਬਕਾ ਵਿਧਾਇਕ ਜੋਗਿੰਦਰਪਾਲ, ਗੁਰਦਾਸਪੁਰ ਦੇ ਵਿਧਾਇਕ ਬਰਿੰਦਰਮੀਤ ਸਿੰਘ ਪਾੜਾ ਵੀ ਮੌਜੂਦ ਰਹੇ। ਉੱਥੇ ਮੀਡੀਆ ਦੇ ਨਾਲ ਗੱਲਬਾਤ ਦੌਰਾਨ ਸੁਖਜਿੰਦਰ ਸਿੰਘ ਰੰਧਾਵਾ ਨੇ ਕਿਹਾ ਕਿ ਫਲੱਡ ਗੇਟ ਸਮੇਂ ਤੇ ਨਾ ਖੋਲ੍ਹਣ ਕਰਕੇ ਇਹ ਹੜ੍ਹ ਆਏ ਨੇ। ਉਹਨਾਂ ਨੇ ਪੰਜਾਬ ਸਰਕਾਰ ਤੇ ਵੀ ਕਈ ਵੱਡੇ ਸਵਾਲ ਚੁੱਕੇ ਨੇ। ਉੱਥੇ ਹੀ ਉਹਨਾਂ ਨੇ ਮਾਧੋਪੁਰ ਹੈੱਡਵਰਕਸ ਦਾ ਪੁਲ ਟੁੱਟਣ ਤੇ ਵੀ ਸਵਾਲੀਆ ਨਿਸ਼ਾਨ ਖੜ੍ਹੇ ਕੀਤੇ। ਉਹਨਾਂ ਨੇ ਕਿਹਾ ਕਿ ਜਦ ਮੌਸਮ ਵਿਭਾਗ ਦੇ ਵੱਲੋਂ ਭਾਰੀ ਬਾਰਿਸ਼ ਦੀ ਚੇਤਾਵਨੀ ਦਿੱਤੀ ਗਈ ਸੀ ਤੇ ਫਿਰ ਕਿਉਂ ਉਸ ਦੀ ਰਿਪੇਅਰ ਨਹੀਂ ਕੀਤੀ ਗਈ ਔਰ ਫਲੱਡ ਗੇਟ ਸਮੇਂ ਸਿਰ ਕਿਉਂ ਨਹੀਂ ਖੋਲ੍ਹੇ ਗਏ।
ਦੌਰਾ ਤੇ ਨਹੀਂ ਇਹਨੂੰ ਆਪਾਂ ਕਿਹਾ ਜਾ ਸਕਦਾ, ਤੇ ਤਰਾਸਦੀ ਆਈ ਹੈ ਕਿ ਜਿਹੜਾ ਪੂਰੇ ਪੰਜਾਬ ਦੇ ਵਿੱਚ ਬਾਰਡਰ ਡਿਸਟ੍ਰਿਕਟ ਜਿੰਨੇ ਨੇ, ਪਠਾਨਕੋਟ ਤੋਂ ਲੈ ਕੇ ਫਿਰੋਜ਼ਪੁਰ ਤੱਕ, ਮੈਂ ਕੱਲ੍ਹ ਫਾਜ਼ਿਲਕਾ ਵੀ ਗਿਆ ਸੀ, ਫਿਰੋਜ਼ਪੁਰ ਡਿਸਟ੍ਰਿਕਟ 'ਚ ਵੀ ਗਏ ਆ ਔਰ ਅੰਮ੍ਰਿਤਸਰ 'ਚ ਵੀ, ਤਰਨਤਾਰਨ ਡਿਸਟ੍ਰਿਕਟ 'ਚ, ਇਹ ਸਾਰੇ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਹੜ੍ਹਾਂ ਨੇ ਤਬਾਹੀ ਮਚਾਈ ਹੈ। ਇਹਦੇ 'ਚ ਮੈਂ ਇੱਕ ਗੱਲ ਤੁਹਾਨੂੰ ਕਹਿਣੀ ਤਾਂ ਤੁਸੀਂ ਤੇ ਆਪ ਇੱਥੇ ਸਾਰੇ ਲੋਕਲ ਜੇ, ਪੁਰਾਣੇ ਵੀ ਬੰਦੇ ਜਿਹੜੇ ਇੱਥੇ ਖੜ੍ਹੇ ਨੇ ਇਹ ਵੀ ਲੋਕਲ ਨੇ। ਜਿਸ ਵੇਲੇ ਉਝ ਦਾ ਤੇ ਬਸੰਤਰ ਦਾ ਪਾਣੀ ਆਉਂਦਾ ਤੇ ਉਹਦੇ ਵਿੱਚੋਂ ਇਹ ਕੀਤਾ ਜਾਂਦਾ ਹੁੰਦਾ ਕਿ ਫਿਰ ਰਾਵੀ ਦਾ ਪਾਣੀ ਨਹੀਂ ਛੱਡਿਆ ਜਾਂਦਾ। ਪੰਜ ਸੱਤ ਘੰਟੇ 'ਚ ਉਝ ਦਾ ਪਾਣੀ ਜਦੋਂ ਅੱਗੇ ਤੁਰ ਪੈਂਦਾ ਤੇ ਉਹਦੇ ਪਿੱਛੇ ਰਾਵੀ ਦਾ ਪਾਣੀ ਉੱਥੋਂ ਤੁਹਾਡਾ ਸ਼ਾਹਪੁਰ ਕੰਡੀ ਤੋਂ ਜਾਂ ਰਣਜੀਤ ਸਾਗਰ ਡੈਮ ਤੋਂ ਉੱਥੋਂ ਛੱਡਿਆ ਜਾਂਦਾ। ਐਤਕੀ ਇਹ ਹੋ ਕਿ ਦੋਨੋਂ ਹੀ ਇਕੱਠੇ ਪਾਣੀ ਚਲਾ ਦਿੱਤੇ ਗਏ ਕਿ ਉੱਧਰੋਂ ਉਝ ਵੀ ਚਲਾ ਦਿੱਤਾ, ਉੱਧਰੋਂ ਬਸੰਤਰ ਵੀ ਚੱਲ ਗਿਆ, ਉੱਧਰੋਂ ਇਹਨਾਂ ਨੇ ਵੀ ਪਾਣੀ ਛੱਡ ਦਿੱਤਾ। ਉਹਦੇ ਨਾਲ ਜਿਹੜੇ ਰਾਵੀ ਦੇ ਵਿੱਚ ਜਿਹੜਾ ਹੜ੍ਹ ਆਇਆ, ਇਹ ਇੱਕਦਮ ਇੱਕ ਬੜੀ ਪ੍ਰੈਸ਼ਰ ਦੇ ਨਾਲ ਆਇਆ ਪਾਣੀ ਤੇ ਪਿੰਡਾਂ ਦੇ ਪਿੰਡ ਡੋਬ ਕੇ ਰੱਖ ਦਿੱਤੇ। ਇਹਦੀ ਪੰਜਾਬ ਸਰਕਾਰ ਨੂੰ ਮੈਂ ਬੇਨਤੀ ਕਰਦਾ ਕਿ ਇਹਦੀ ਇਨਕੁਆਇਰੀ ਕਰਾਓ ਕਿ ਜਿਹੜੇ ਆਫੀਸਰਾਂ ਨੇ ਇਹ ਆਰਡਰ ਪਾਸ ਕੀਤੇ ਨੇ ਉਹਨਾਂ ਦੇ ਉੱਤੇ ਕ੍ਰਿਮੀਨਲ ਕੇਸ ਰਜਿਸਟਰ ਹੋਣੇ ਚਾਹੀਦੇ, ਤਾਂ ਕਿ ਅੱਗੇ ਤੋਂ ਇਹੋ ਜਿਹੀ ਤਰਾਸਦੀ ਨਾ ਆਵੇ, ਉਹ ਅੱਗੇ ਤੋਂ ਕੋਈ ਬੰਦਾ ਇਹ ਗਲਤ ਕੰਮ ਨਾ ਕਰੇ। ਕੇਂਦਰ ਸਰਕਾਰ ਕੋਲੋਂ ਇਹ ਮਤਾ ਜਾ ਕੇ ਮੰਗ ਚੁੱਕੀ, ਪਹਿਲਾਂ ਵੀ ਚੁੱਕੀ ਆ ਔਰ ਹੁਣ ਮੰਗ ਇਹ ਜ਼ਿਆਦਾ ਵੱਧ ਗਈ, ਕਿਉਂਕਿ ਜਿਹੜਾ ਰਾਵੀ ਦਰਿਆ ਵਾ ਇੱਕ ਪਾਸੇ ਸੱਜੇ ਹੱਥ ਜਿਹੜਾ ਪਾਕਿਸਤਾਨ ਚੱਲਦਾ ਤੇ ਖੱਬੇ ਇੰਡੀਆ ਦਾ ਸਾਈਡ ਆ ਜਾਂਦੀ ਹੈ। ਇਹ ਨੈਸ਼ਨਲ ਸਿਕਿਉਰਿਟੀ ਨੂੰ ਵੀ ਖਤਰਾ। ਜਦੋਂ ਤੁਸੀਂ ਟੁੱਟਦੀ ਆ ਉਦੋਂ ਪਿੰਡਾਂ ਦੇ ਪਿੰਡ ਡੁੱਬ ਜਾਂਦੇ ਤੇ ਕੋਈ ਵੀ ਅਣਸੁਖਾਵੀਂ ਘਟਨਾ ਪਾਕਿਸਤਾਨ ਕਰ ਸਕਦਾ। ਇਹਦੀ ਜਿਹੜੀ ਜ਼ਿੰਮੇਵਾਰੀ ਟੋਟਲ ਇਹਦੀ ਜ਼ਿੰਮੇਵਾਰੀ ਹੋਣੀ ਚਾਹੀਦੀ ਹੈ ਕਿ ਜਿਹੜੀ ਤੁਸੀਂ ਜਿੱਥੋਂ ਜਿਹੜੀ ਤੁਸੀਂ ਉੱਥੋਂ ਲੈ ਕੇ ਨੱਬੇ ਕਿਲੋਮੀਟਰ ਆਪਣੇ ਜ਼ਿਲ੍ਹੇ ਗੁਰਦਾਸਪੁਰ ਦੀ ਬਣਦੀ ਹੈ, ਇਹ ਨੱਬੇ ਕਿਲੋਮੀਟਰ ਜਿਹੜੀ ਤੁਸੀਂ ਆ ਇਹਨੂੰ ਚੌੜਿਆਂ ਤੇ ਉੱਚਾ ਕੀਤਾ ਜਾਏ, ਘੱਟੋ ਘੱਟ ਅੱਠ ਅੱਠ ਫੁੱਟ ਇਹਦੇ ਤੋਂ ਉਚਾਈ ਵੀ ਜ਼ਿਆਦਾ ਹੋਣੀ ਚਾਹੀਦੀ ਹੈ। ਉਹਦੇ ਉੱਤੇ ਸੜਕ ਬਣਨੀ ਚਾਹੀਦੀ ਹੈ ਤੇ ਜੇ ਸੜਕ ਬਣੇਗੀ ਤੇ ਤੁਸੀਂ ਦੁਬਾਰਾ ਨਹੀਂ ਟੁੱਟਦੀ। ਇਹ ਜਿਹੜੀਆਂ ਚੀਜ਼ਾਂ ਨੂੰ ਲੈ ਕੇ ਜਾਵਾਂਗੇ, ਇਹਦੇ ਨਾਲ ਜਦੋਂ ਅੱਗੇ ਚਲੇ ਜਾਈਏ, ਜਦੋਂ ਦੀਨਾ ਨਗਰ ਤੋਂ ਥੱਲੇ ਪਹੁੰਚ ਜਾਂਦੇ, ਜਿਹੜੀ ਉੱਥੇ ਜਾ ਕੇ ਤਬਾਹੀ ਮਚੀ ਆ, ਉੱਥੇ ਇਸ ਕਰਕੇ ਹੋਈ ਆ ਕਿ ਜਿਹੜੇ ਆਪਣਾ ਸੱਕੀ ਨਾਲਾ ਉਹ ਤੇ ਸੱਕੀ ਨਾਲਾ ਤੇ ਇਹਦੇ ਇਹ ਰਾਵੀ ਦੋਨੋਂ ਇਕੱਠੇ ਹੋ ਜਾਂਦੇ ਆ। ਉਹਦੇ 'ਚ ਵੀ ਉਹਨਾਂ ਨੂੰ ਕਿਹਾ ਕਿ ਸੱਕੀ ਨਾਲੇ ਨੂੰ ਵੀ, ਜਿਹੜੀ ਤਬਾਹੀ ਅਜਨਾਲੇ ਤੱਕ ਮਚੀ ਹੈ, ਸੱਕੀ ਨਾਲੇ ਨੂੰ ਵੀ ਉਹਦੀ ਤੁਸੀਆਂ ਦੋਵੇਂ ਪਾਸੇ ਬੰਨੀਆਂ ਜਾਣ।
ਦੋ ਹਜ਼ਾਰ ਤੇਈ ਦੇ ਵਿੱਚ ਵੀ ਇਦਾਂ ਦੇ ਹਾਲਾਤ ਦੇਖਣ ਨੂੰ ਮਿਲੇ ਸੀਗੇ, ਪਰ ਉਦੋਂ ਜਿਹੜਾ ਕਿ
ਦੋ ਦੋ ਹਜ਼ਾਰ ਤੇਈ ਚ ਮੈਂ ਤੁਹਾਨੂੰ ਦੱਸਦਾ, ਮੇਰੇ ਖਿਆਲ ਉਦੋਂ ਡਿਪਟੀ ਕਮਿਸ਼ਨਰ ਇਸ਼ਫਾਕ ਮੁਹੰਮਦ ਸੀ ਇੱਥੇ, ਉਹ ਹੀ ਸੀ। ਉਸ ਵੇਲੇ ਮੈਨੂੰ ਅਜੇ ਤੱਕ ਯਾਦ ਆ ਕਿ ਉਹਨਾਂ ਨੇ ਇੱਕ ਲਿਖ ਕੇ ਭੇਜ ਦਿੱਤਾ ਸੀ ਕਿ ਜਿਸ ਵੇਲੇ ਪਾਣੀ ਉਧਰੋਂ ਆਇਆ, ਉਸ ਵੇਲੇ ਚਿੱਠੀ ਗਈ ਸੀ ਡੀਸੀ ਦੀ ਕਿ ਜਿਹੜਾ ਉੱਥੋਂ ਰਾਵੀ ਦੇ ਵਿੱਚੋਂ ਪਾਣੀ ਨਾ ਛੱਡਿਆ ਜਾਏ ਕਿ ਮੇਰਾ ਪਹਿਲਾ ਪਾਣੀ ਨਿਕਲ ਜਾਏਗਾ ਤੇ ਉਦੋਂ ਬਾਹਰਲੇ ਪਾਣੀ ਨੂੰ ਉਸ ਵੇਲੇ ਜਿਹੜਾ ਆਇਆ ਸੀ ਉਹਨੂੰ ਕੰਟਰੋਲ ਕਰ ਲਿਆ ਗਿਆ ਸੀ। ਪਰ ਹੁਣ ਤੇ ਵੇਖੋ ਨਾ, ਤੁਹਾਡੇ ਮਾਧੋਪੁਰ ਹੈੱਡਵਰਕਸ ਦੇ ਗੇਟ ਵੀ ਟੁੱਟ ਜਾਣ ਤੇ ਮੈਂ ਟੈਕਨੀਕਲੀ ਇੱਕ ਚੀਜ਼ ਵੇਖਿਆ ਕਿ ਜਦੋਂ ਸਭ ਤੋਂ ਪਹਿਲਾਂ ਇਹ ਹੁੰਦਾ ਸੀ ਕਿ ਸੈਂਟਰ ਵਾਲੇ ਗੇਟ ਖੋਲ੍ਹੇ ਜਾਂਦੇ ਸੀ ਤੇ ਫਿਰ ਸਾਈਡਾਂ ਵਾਲੇ ਗੇਟ ਜਿਹੜੇ ਨੇ ਇਹ ਖੋਲ੍ਹੇ ਜਾਂਦੇ। ਜਦੋਂ ਤੁਹਾਨੂੰ ਸੱਤ ਦਿਨ ਪਹਿਲਾਂ ਮੌਸਮ ਵਿਭਾਗ ਨੇ ਇਹ ਕਹਿ ਦਿੱਤਾ ਕਿ ਪੰਜਾਬ 'ਚ ਬਾਰਿਸ਼ਾਂ ਜਿਹੜੀਆਂ ਬਹੁਤ ਜ਼ਬਰਦਸਤ ਹੋਣਗੀਆਂ, ਤੇ ਤੁਸੀਂ ਉਹ ਸੱਤ ਦਿਨ ਜਿਹੜੇ ਸੀ ਗੇਟ ਜਾਂ ਉਹਨਾਂ ਪਾਣੀ ਕਿਉਂ ਨਹੀਂ ਰਿਲੀਜ਼ ਕੀਤਾ? ਇਹ ਇੱਕ ਬੜਾ ਵੱਡਾ ਸਵਾਲੀਆ ਨਿਸ਼ਾਨ ਖੜਾ ਹੋ ਗਿਆ। ਇਹਦੀ ਰਿਪੇਅਰ ਨਹੀਂ ਗੇਟਾਂ ਦੀ ਕੀਤੀ, ਇਹਨਾਂ ਕੋਲ ਟਾਈਮਲੀ ਗੇਟ ਵੀ ਨਹੀਂ ਖੁੱਲੇ। ਤੇ ਇਹ ਜਿਹੜੇ ਸੀ ਜਿਸ ਵੇਲੇ ਰਣਜੀਤ ਸਾਗਰ ਡੈਮ 'ਚ ਲੇਕ ਦੇ ਵਿੱਚ ਜਿਸ ਪਾਣੀ ਆ ਗਿਆ, ਉਹਨੂੰ ਥੋੜਾ ਥੋੜਾ ਕਰਕੇ ਰਿਲੀਜ਼ ਕਰਨਾ ਚਾਹੀਦਾ ਸੀ। ਜਿਹੜਾ ਜੋ ਇਹਨਾਂ ਨੂੰ ਇਕੱਤੀ ਤੀਹ ਸਤੰਬਰ ਤੱਕ ਚਾਹੀਦਾ ਸੀ, ਉਹ ਤੇ ਇਹਨਾਂ ਦਾ ਵੀਹ ਨਹੀਂ ਪੂਰਾ ਹੋ ਗਿਆ ਸੀ। ਤੋ ਇਸ ਕਰਕੇ ਦਸ ਦਿਨ ਦਾ ਜਿਹੜਾ ਗੈਪ ਆ, ਉਹਦਾ ਜਿਹੜਾ ਉਹਨੇ ਨੁਕਸਾਨ ਕੀਤਾ। ਇਹਦੀ ਆਪਾਂ ਸਾਰਿਆਂ ਨੂੰ ਵੇਖੋ ਹੁਣ ਇਹ ਇਹਨੂੰ ਅੱਗੇ ਕਰੀਏ ਕਿ ਅਠਾਸੀ ਤੋਂ ਬਾਅਦ ਸੈਂਤੀ ਸਾਲ ਬਾਅਦ ਇਹ ਇੰਨੀ ਭਿਆਨਕ ਹੜ੍ਹ ਆਇਆ, ਤੇ ਜਿਹੜਾ ਹੁਣ ਸਾਡੇ ਤੇ ਬੱਚਿਆਂ ਦੇਖ ਲਏ ਦੋ ਦੋ ਹੜ੍ਹ, ਹੁਣ ਅਗਲੇ ਬੱਚੇ ਨਾ ਵੇਖਣ, ਤਾਂ ਕਿ ਉਹਦੇ ਲਈ ਹੁਣ ਸਾਰੇ ਜਾਣੇ ਮਿਲ ਜੁਲ ਕੇ ਜ਼ੋਰ ਲਾਈਏ।